Hello, Desi cooking ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ ਪੂੜੇ। ਇਹਦੇ ਵਾਸਤੇ ਆਪਾਂ ਅੱਧਾ ਕਿਲੋ ਗੁੜ ਲਿਆ ਜੀ। ਹੁਣ ਇਹਨੂੰ ਆਪਾਂ 2 ਗਲਾਸ ਪਾਣੀ ਦੇ ਲਏ ਆ, ਇਹਦੇ 'ਚ ਭਿਉਂ ਕੇ ਰੱਖ ਦਾਂਗੇ ਜੀ ਇਸ ਤਰ੍ਹਾਂ। ਇਹ ਆਪਾਂ ਬਰੀਕ ਬਰੀਕ ਕੁੱਟ ਲਿਆ ਸੀ ਗੁੜ। ਇਹ ਆਪਾਂ ਭਿਉਂ ਕੇ ਅੱਧੇ ਘੰਟੇ ਵਾਸਤੇ ਰੱਖ ਦਾਂਗੇ ਜੀ। ਇਹ ਆਪਾਂ ਆਟਾ ਲੈ ਲਿਆ ਜੀ, ਆਟਾ ਅੱਧਾ ਕਿਲੋ ਲਿਆ ਜੀ। ਇਹ ਗੁੜ ਵੀ ਗੁੜ ਦੀ ਬਰਾਬਰ ਮਾਤਰਾ ਦੀ ਆਟਾ ਲਿਆ ਆਪਾਂ। ਇਹ ਥੋੜ੍ਹਾ ਜਿਹਾ ਆਪਾਂ ਰਿਫਾਇੰਡ ਘਿਓ ਲਿਆ, ਇਹਦੇ ਵਿੱਚ ਆਪਾਂ ਮਿਕਸ ਕਰ ਲਾਂਗੇ ਜੀ। ਇਹ ਆਪਾਂ ਰਿਫਾਇੰਡ ਘਿਓ ਆਟੇ 'ਚ ਮਿਕਸ ਕਰ ਲਾਂਗੇ ਇਸ ਤਰ੍ਹਾਂ ਜੀ। ਹੁਣ ਇਹ ਜਿਹੜਾ ਆਪਾਂ ਗੁੜ ਭਿਉਂਤਾ ਸੀ, ਇਹਨੂੰ ਆਪਾਂ ਛਾਣ ਕੇ ਪਾ ਲਾਂਗੇ ਇਹਦੇ 'ਚ, ਇਹਦਾ ਘੋਲ ਬਣਾ ਲਾਂਗੇ। ਇਸ ਤਰ੍ਹਾਂ ਘੋਲੀ ਜਾਵਾਂਗੇ ਜੀ। ਇਹ ਆਪਾਂ ਆਟੇ 'ਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ ਘੋਲ ਤਿਆਰ ਕਰ ਲਾਂਗੇ ਜੀ। ਇਹਦੀਆਂ ਸਾਰੀਆਂ ਗੱਠਾਂ ਮਾਰ ਲਾਂਗੇ ਇਸ ਤਰ੍ਹਾਂ ਮਿਕਸ ਕਰਕੇ। ਇਹ ਪੂੜਿਆਂ ਵਾਸਤੇ ਆਪਾਂ ਜ਼ਿਆਦਾ ਗਾੜਾ ਘੋਲ ਨਹੀਂ ਰੱਖਣਾ ਜੀ, ਥੋੜ੍ਹਾ ਜਿਹਾ ਪਤਲਾ ਹੀ ਰੱਖਣਾ ਜੀ। ਜੇਕਰ ਤੁਹਾਡੇ ਕੋਲ ਮਿਕਸਰ ਹੈ ਤਾਂ ਉਹਦੇ ਨਾਲ, ਮਿਕਸਰ ਨਾਲ ਛੇਤੀ ਘੋਲ ਤਿਆਰ ਹੋ ਜਾਊਗਾ ਜੀ। ਆਪਣਾ ਘੋਲ ਬਣ ਕੇ ਤਿਆਰ ਹੈ ਜੀ। ਆਪਾਂ ਨੂੰ ਇਸ ਤਰ੍ਹਾਂ ਦਾ ਘੋਲ ਚਾਹੀਦਾ ਜੀ, ਨਾ ਜ਼ਿਆਦਾ ਪਤਲਾ ਨਾ ਜ਼ਿਆਦਾ ਸੰਘਣਾ, ਇਸ ਤਰ੍ਹਾਂ ਦਾ ਘੋਲ ਚਾਹੀਦਾ ਜੀ। ਇੱਧਰ ਆਪਾਂ ਤਵਾ ਰੱਖ ਲਿਆ ਜੀ। ਹੁਣ ਇਹਨੂੰ ਗਰਮ ਕਰ ਲਾਂਗੇ। ਥੋੜ੍ਹਾ ਥੋੜ੍ਹਾ ਆਪਾਂ ਇਹਦੇ 'ਤੇ ਤੇਲ ਲਾ ਲਾਂਗੇ। ਤੇਲ ਤੁਸੀਂ ਕੋਈ ਵੀ ਲਾ ਸਕਦੇ ਹੋ ਜਿਹੜਾ ਤੁਸੀਂ ਵਰਤਦੇ ਹੋ। ਇਸ ਤਰ੍ਹਾਂ ਤੇਲ ਲਾ ਲਾਂਗੇ ਜੀ। ਇਸ ਤਰ੍ਹਾਂ ਆਪਾਂ ਕੜਛੀ ਨਾਲ ਪਾਈ ਜਾਵਾਂਗੇ, ਕੌਲੀ ਨਾਲ, ਕੜਛੀ ਨਾਲ, ਤੁਸੀਂ ਕਿਸੇ ਵੀ ਚੀਜ਼ ਨਾਲ ਪਾ ਸਕਦੇ ਹੋ।
ਫਿਰ ਆਪਾਂ ਇਸ ਤਰ੍ਹਾਂ ਗੱਤੇ ਨਾਲ ਸੈੱਟ ਕਰ ਦਾਂਗੇ ਜੀ। ਜੇਕਰ ਤੁਹਾਡੇ ਕੋਲ ਕੋਈ ਪੱਤਾ ਹੋਇਆ ਜੀ, ਉਹਦੇ ਨਾਲ ਵੀ ਸੈੱਟ ਕਰ ਸਕਦੇ ਹੋ। ਸਾਈਡਾਂ ਤੇ ਆਪਾਂ ਥੋੜ੍ਹਾ ਥੋੜ੍ਹਾ ਤੇਲ ਲਾ ਦਾਂਗੇ ਜੀ। ਇਸ ਤਰ੍ਹਾਂ ਪਲਟਾ ਲਾਂਗੇ। ਇਸ ਤਰ੍ਹਾਂ ਆਪਾਂ ਸਾਰੇ ਪੂੜੇ ਤਿਆਰ ਕਰ ਲਾਂਗੇ ਜੀ। ਆਪਾਂ ਘਿਓ ਲਾਈ ਜਾਵਾਂਗੇ, ਤੇਲ, ਤੁਸੀਂ ਕੋਈ ਵੀ ਚੀਜ਼ ਲਾ ਸਕਦੇ ਹੋ। ਹੁਣ ਇਸ ਤਰ੍ਹਾਂ ਪਾ ਦਾਂਗੇ ਜੀ Pooda ਆਪਾਂ। ਤੁਸੀਂ ਕੋਈ ਪੱਤਾ ਜਾਂ ਕੁਛ ਵੀ ਚੀਜ਼ ਵਰਤ ਸਕਦੇ ਹੋ। ਸਾਈਡਾਂ ਤੇ ਆਪਾਂ ਥੋੜ੍ਹਾ ਥੋੜ੍ਹਾ ਤੇਲ ਲਾ ਦਾਂਗੇ ਜੀ। ਇਸ ਤਰ੍ਹਾਂ ਪਲਟਾ ਦਾਂਗੇ। ਨਾਲ ਦੀ ਨਾਲ ਥੋੜ੍ਹਾ ਥੋੜ੍ਹਾ ਆਪਾਂ ਤੇਲ ਲਾਈ ਜਾਵਾਂਗੇ ਜੀ ਸਾਈਡਾਂ ਤੇ। ਇਸ ਤਰ੍ਹਾਂ ਆਪਾਂ ਸਾਰੇ ਪੂੜੇ ਬਣਾ ਕੇ ਤਿਆਰ ਕਰ ਲਾਂਗੇ ਜੀ। ਇਸ ਤਰ੍ਹਾਂ ਤੁਸੀਂ ਗੱਤਾ ਲੈ ਕੇ ਜਾਂ ਕੋਈ ਵੀ ਚੀਜ਼ ਲੈ ਕੇ ਜੀ ਉਹਦੇ ਨਾਲ ਪੂੜੇ ਨੂੰ ਪਤਲਾ ਕਰੀ ਚੱਲਿਓ। ਇਸ ਤਰ੍ਹਾਂ ਸਾਈਡਾਂ ਤੇ ਤੇਲ ਲਗਾ ਲਓ ਜੀ।
ਆਪਣੇ ਪੂੜੇ ਬਣ ਕੇ ਤਿਆਰ ਆ ਜੀ। ਆਪਣੇ ਪੂੜੇ ਬਣ ਕੇ ਤਿਆਰ ਆ ਜੀ। ਇਹ ਸਾਉਣ ਦੇ ਮਹੀਨੇ ਵਿੱਚ ਬਣਾਏ ਜਾਂਦੇ ਆ ਜੀ। ਇਹ ਬਹੁਤ ਹੀ ਹੈਲਦੀ ਹੈ ਜੀ। ਤੁਸੀਂ ਬਹੁਤ ਹੀ ਸੌਖੇ ਤਰੀਕੇ ਨਾਲ ਲੋਹੇ ਦੇ ਤਵੇ ਉੱਪਰ ਵੀ ਬਣਾ ਸਕਦੇ ਹੋ। ਜੇਕਰ ਤੁਹਾਡੇ ਕੋਲ ਨਾਨ ਸਟਿਕ ਹੈ ਤਾਂ ਇਸ ਤੋਂ ਵੀ ਵਧੀਆ ਬਣਨਗੇ। ਆਪਣੇ ਸਾਰੇ ਪੂੜੇ ਬਣ ਕੇ ਤਿਆਰ ਆ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।